ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ। ਦੋਸਤੋ, ਦੌੜੇਗਾ ਪੰਜਾਬ ਮੁਕਾਬਲਾ ਦੂਸਰਾ। ਮੈਂ ਪਹਿਲਾਂ ਕਹਿ ਦਿਆਂ, ਸ਼ੇਅਰ ਜ਼ਰੂਰ ਕਰ ਦਿਓ ਜੇ, ਕਿਉਂਕਿ ਤੁਹਾਡੇ ਸ਼ੇਅਰ ਨਾਲ ਇਹ ਵੀਡੀਓ ਉਹਨਾਂ ਨੌਜਵਾਨਾਂ ਤੱਕ ਜਾਣੀ ਚਾਹੀਦੀ ਆ ਜਿਹੜੇ ਇਸ ਦੌੜੇਗਾ ਪੰਜਾਬ ਮਿਸ਼ਨ ਦਾ ਹਿੱਸਾ ਬਣਨਾ ਚਾਹੁੰਦੇ ਆ, ਇਨਾਮ ਦੇ ਵਿੱਚ ਆਪਣਾ ਹਿੱਸਾ, ਆਪਣਾ ਨਾਮ ਲਿਖਾਉਣਾ ਚਾਹੁੰਦੇ ਆ। ਪਹਿਲਾਂ ਦੱਸ ਦਵਾਂ, ਇਹਦਾ ਇੱਕ ਫਾਈਨਲ ਹੋਊਗਾ, ਉਹਦੇ ਇਨਾਮ ਲੱਖਾਂ ਤੱਕ ਜਾਣਗੇ। ਠੀਕ ਆ ਪਿਆਰਿਓ, ਪਹਿਲਾ ਮੁਕਾਬਲਾ ਤੁਸੀਂ ਦੇਖ ਚੁੱਕੇ ਹੋ। ਦੂਸਰਾ ਮੁਕਾਬਲਾ ਜਿਹੜਾ, ਉਹ ਸਮਾਂ, ਉਹ ਜਗ੍ਹਾ, ਉਹ ਇਨਾਮ ਮੈਂ ਕਲੀਅਰ ਕਰ ਦਵਾਂ। ਦੂਸਰਾ ਮੁਕਾਬਲਾ ਦਿਨ ਐਤਵਾਰ 10 ਅਗਸਤ, ਜੀਰੇ ਤੋਂ ਤਲਵੰਡੀ ਭਾਈ। ਜੀਰਾ ਕਿੱਥੋਂ ਤੁਰਨਾ ਆਪਾਂ ਨੋਟ ਕਰ ਲਿਓ ਜੇ। ਜਦੋਂ ਆਪਾਂ ਬੱਸ ਸਟੈਂਡ ਤੋਂ ਫਿਰੋਜ਼ਪੁਰ ਜਾਂਦੇ ਆ, ਜਿਹੜਾ ਫਲਾਈਓਵਰ ਆਉਂਦਾ ਜਿੱਥੋਂ ਆਪਣਾ ਹਾਈਵੇ ਨਿਕਲਦਾ ਵਾ, ਉੱਥੇ ਆਪਾਂ ਥੱਲੇ ਖੜ੍ਹ ਜਾਣਾ ਵਾ ਬਾਈਪਾਸ ਤੇ, ਉੱਥੋਂ ਥੱਲਿਓਂ ਭੱਜਣਾ ਆਪਾਂ ਤਲਵੰਡੀ ਭਾਈ। ਜਿੱਥੇ ਹੀ ਰੋਕਣਾ ਉਹ ਜਗ੍ਹਾ ਬਣਾਵਾਂਗੇ, ਕਿਹੜੀ ਜਗ੍ਹਾ ਤੇ ਰੋਕਣਾ ਉਹ ਕਲੀਅਰ ਕਰ ਦੇਵਾਂਗੇ, ਘੱਟੋ ਘੱਟ 12 ਕਿਲੋਮੀਟਰ ਰੱਖਾਂਗੇ। ਹੁਣ ਪਿਆਰਿਓ, ਇਹਦੇ ਜਿਹੜੇ ਇਨਾਮ ਹੈ, ਪਹਿਲਾ, ਦੂਸਰਾ ਤੇ ਤੀਸਰਾ ਇਨਾਮ, ਇਹ ਤਿੰਨੇ ਇਨਾਮ ਪੰਜਾਬ ਸਿੰਘ ਆਸਟ੍ਰੇਲੀਆ ਉਹਨਾਂ ਵੱਲੋਂ ਆ, ਸਰਦਾਰ ਰਿਸ਼ਪਾਲ ਸਿੰਘ ਸੰਧੂ ਬਾਜੇਕੇ ਇਹਨਾਂ ਵੱਲੋਂ। ਪਹਿਲਾ ਇਨਾਮ 11,000, ਦੂਸਰਾ 7100 ਤੇ ਤੀਸਰਾ ਇਨਾਮ ਜਿਹੜਾ ਹੈਗਾ ਉਹ ਹੈਗਾ 5100। ਇੱਥੇ ਗੱਲ ਨਹੀਂ ਖਤਮ ਹੁੰਦੀ, ਇਸ ਤੋਂ ਅੱਗੇ ਚੱਲਦੇ ਆਪਾਂ। ਅਗਲੇ 15 ਇਨਾਮ 1100-1100। ਪਹਿਲੇ 10 ਇਨਾਮ ਸਰਦਾਰ ਜਗਤਾਰ ਸਿੰਘ ਰਾਏਕੋਟ, ਗੈਵਨ ਬੁਟੀਕ, ਇਹਨਾਂ ਵੱਲੋਂ ਆ ਪਹਿਲੇ 10। ਉਹ ਇਨਾਮ ਆ ਜਿਹੜੇ ਤਿੰਨਾਂ ਤੋਂ ਬਾਅਦ ਦੇ ਵਿੱਚ 4, 5, 6, 7, ਜਿਹੜੇ 10 ਉਹ ਇਸ ਰੇਸ ਨੂੰ ਪੂਰਾ ਕਰਨਗੇ, ਉਹਨਾਂ ਦੇ ਵਾਸਤੇ 10 ਇਨਾਮ 1100-1100। ਉਸ ਤੋਂ ਬਾਅਦ ਸੋਨੀ ਬੈਂਸ, ਮੇਰਾ ਵੀਰ ਆ ਨਵੇਂ ਸ਼ਹਿਰ ਤੋਂ, ਸ਼ਹਾਬਪੁਰ ਪਿੰਡ ਉਹਨਾਂ ਦਾ, ਉਹਨਾਂ ਵੱਲੋਂ ਅਗਲੇ ਚਾਰ ਇਨਾਮ 1100-1100 ਦੇ। ਸੋ ਪਿਆਰਿਓ, ਟੋਟਲ ਇਨਾਮ ਕਰੀਬ 17, 18, ਇਹ 20, 22, 25 ਹੋ ਸਕਦੇ ਆ, ਅਗਰ ਕੋਈ ਸਾਡੇ ਨਾਲ ਹੋਰ ਸੰਪਰਕ ਕਰਦਾ ਤਾਂ। ਫੇਰ ਨੋਟ ਕਰ ਲਓ, ਇਹ 10 ਅਗਸਤ, ਸਮਾਂ ਸਵੇਰੇ ਠੀਕ 5 ਵਜੇ, ਨਾ ਅੱਗੇ ਨਾ ਪਿੱਛੇ, ਜੀਰਾ ਬਾਈਪਾਸ ਫਿਰੋਜ਼ਪੁਰ ਜਦ ਰੋਡ ਨਿਕਲਦੀ ਆ, ਉਸ ਬਾਈਪਾਸ ਤੋਂ ਨਿਕਲਣਾ ਆਪਾਂ ਤੇ ਆਪਾਂ ਜਾਣਾ ਵਾ ਤਲਵੰਡੀ ਭਾਈ। ਤੇ ਮਿਲਦੇ ਆ 10 ਅਗਸਤ ਸਵੇਰੇ 5 ਵਜੇ, ਦੌੜੇਗਾ ਪੰਜਾਬ ਮੁਕਾਬਲਾ ਦੂਸਰਾ। ਆਇਓ ਫਿਰ। ਸਮਾਂ ਸਵੇਰੇ ਠੀਕ 5 ਵਜੇ, ਨਾ ਅੱਗੇ ਨਾ ਪਿੱਛੇ, ਜੀਰਾ ਬਾਈਪਾਸ ਫਿਰੋਜ਼ਪੁਰ ਜਦ ਰੋਡ ਨਿਕਲਦੀ ਆ, ਉਸ ਬਾਈਪਾਸ ਤੋਂ ਨਿਕਲਣਾ ਆਪਾਂ ਤੇ ਆਪਾਂ ਜਾਣਾ ਵਾ ਤਲਵੰਡੀ ਭਾਈ। ਤੇ ਮਿਲਦੇ ਆ 10 ਅਗਸਤ ਸਵੇਰੇ 5 ਵਜੇ, ਦੌੜੇਗਾ ਪੰਜਾਬ ਮੁਕਾਬਲਾ ਦੂਸਰਾ। ਆਇਓ ਫਿਰ।